ਭਾਰਤੀ ਕਿਸਾਨ ਯੂਨੀਅਨ ਸੰਘਰਸ਼, ਮੈਂ ਸੁਖਵਿੰਦਰ ਸਿੰਘ, ਪਿੰਡ ਕਲੇਰ, ਜ਼ਿਲ੍ਹਾ ਬਲਾ- ਅਹ ਜ਼ਿਲ੍ਹਾ ਪ੍ਰਧਾਨ। ਅੱਜ ਜਿਹੜੇ ਨੇ ਸਾਡੀਆਂ ਟੀਮਾਂ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਨੇ ਅਸੀਂ ਕਾਲ ਦਿੱਤੀ ਹੋਈ ਸੀ ਪੰਜ ਤਰੀਕ ਦੀ, ਵੱਖ-ਵੱਖ ਥਾਵਾਂ ਤੋਂ ਜਿਹੜੇ ਮੀਟਰ ਨੇ ਅੱਜ ਸਾਡੀ ਜਥੇਬੰਦੀ ਜਿਹੜੀ ਆ ਪਿੰਡਾਂ ਦੇ ਵਿੱਚੋਂ ਲਾਹ ਰਹੀ ਆ ਔਰ ਲਾਹ ਕੇ ਬਿਜਲੀ ਘਰ ਦੇ ਵਿੱਚ ਜਮ੍ਹਾਂ ਕਰਵਾਏ ਜਾ ਰਹੇ ਨੇ।
ਹੂੰ
ਜਿਹੜੇ ਸਮਾਰਟ ਮੀਟਰ ਨੇ, ਇਹ ਇਹਦੀ ਸਾਡੀ ਵਿਰੋਧਤਾ ਵਾ ਵੀ ਪਿੰਡਾਂ ਦੇ ਵਿੱਚ ਇਹਦਾ ਨਹੀਂ ਜਿਹੜਾ ਸਾਡੇ ਕੋਲ ਬਿੱਲ ਤਾਰਿਆ ਜਾਣਾ। ਇੱਕ ਸਰਕਾਰੀ ਦਾਇਰਾ ਸਾਡੇ ਕੋਲ ਇਹੋ ਹੀ ਆ ਬਿਜਲੀ ਬੋਰਡ ਦਾ ਹੀ, ਇਹ ਵੀ ਆਪਾਂ ਖਤਮ ਕਰੀ ਜਾ ਰਹੇ ਹਾਂ।
ਹੂੰ ਹੂੰ
ਜਿਹੜੇ ਸਾਡੇ ਹੋਰ ਦਾਇਰੇ ਨੇ, ਹਵਾਈ ਜਹਾਜ਼ ਜਿਹੜੇ ਨੇ, ਟ੍ਰੇਨਾਂ ਨੇ, ਸਾਰੀਆਂ ਨੇ ਪ੍ਰਾਈਵੇਟ ਕਰ ਦਿੱਤੀਆਂ ਗਈਆਂ ਨੇ, ਪਰ ਆਹ ਜਿਹੜਾ ਬਿਜਲੀ ਬੋਰਡ ਹੈ ਇਹਨੂੰ ਅਸੀਂ ਪ੍ਰਾਈਵੇਟ ਨਹੀਂ ਹੋਣ ਦੇਵਾਂਗੇ ਜੀ।
ਹੂੰ ਲਗਾਤਾਰ ਹੀ ਅ, ਤੁਹਾਡੇ ਵੱਲੋਂ ਸੰਘਰਸ਼ ਜਾਰੀ ਨੇ, ਬਟ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ ਇਹਦੇ ਬਾਰੇ। ਲਗਾਤਾਰ ਹੀ ਤੁਸੀਂ ਸੰਘਰਸ਼ ਜਾਰੀ ਕਰ ਰਹੇ ਹੋ, ਪਰ ਮੀਟਰ ਲਗਾਤਾਰ ਲੱਗਣ ਜਾ ਰਹੇ ਨੇ।
ਵੇਖੋ ਜੀ, ਜਿਹੜੀਆਂ ਸਰਕਾਰਾਂ ਨੇ ਨਾ, ਇਹ ਸਾਡੇ ਜਦੋਂ ਪਿੰਡਾਂ ਦੇ ਵਿੱਚ ਮੀਟਰ ਲਾਉਣ ਵਾਸਤੇ ਜਾ ਰਹੇ ਨਾ, ਬਿਜਲੀ ਬੋਰਡ ਵੱਲੋਂ ਜਾ ਰਹੇ ਨੇ, ਗੁੰਮਰਾਹ ਕਰਦੇ ਨੇ ਲੋਕਾਂ ਨੂੰ, ਲੋਕਾਂ ਨੂੰ ਦੱਸਦੇ ਨਹੀਂ ਆ, ਪਰ ਇਹਦੇ ਵਿੱਚ ਚਿੱਪਾਂ ਲੱਗੀਆਂ।
ਹੂੰ ਹੂੰ
ਇਹਦੇ ਵਿੱਚ ਖੋਲ੍ਹ ਕੇ ਵੇਖੋ, ਇਹਦੇ ਵਿੱਚ ਚਿੱਪ ਜਿਹੜੀ ਆ ਏਅਰਟੈਲ ਕੰਪਨੀ ਦੀ ਜਿਹੜੀ ਚਿੱਪ ਆ ਉਹ ਵਿੱਚ ਇਹਦੇ ਲੱਗੀ ਹੋਈ ਆ।
ਹੂੰ
ਸਾਡੇ ਲੋਕ ਤਾਂ ਲਵਾਈ ਜਾ ਰਹੇ ਨੇ ਵੀ ਸ਼ਾਇਦ ਉਹ ਪਹਿਲੇ ਮੀਟਰ ਹੀ ਲੱਗਣ ਡਏ ਨੇ।
ਹੂੰ
ਇਸ ਕਰਕੇ ਅਸੀਂ ਇਹ ਲੋਕਾਂ ਨੂੰ ਜਾਗਰੂਕ ਕਰਦੇ ਹਾਂ, ਇਹਦੇ ਵਿੱਚ ਚਿੱਪ ਜਿਹੜੀ ਲੱਗੀ ਆ, ਆਨਲਾਈਨ ਚੱਲਣ ਡਏ ਆ।
ਹੂੰ
ਫਿਰ ਵੇਖੋ, ਜਿਨ੍ਹਾਂ ਦਾ ਬਿੱਲ ਅਜੇ ਤੱਕ ਨਹੀਂ ਕੱਢਿਆ, ਕਿਸੇ ਦਾ ਪੰਜ ਹਜ਼ਾਰ, ਕਿਸੇ ਦਾ ਦਸ ਹਜ਼ਾਰ ਰੁਪਈਆ ਬਿੱਲ, ਕਿਸੇ ਦਾ ਪੰਜਾਹ ਹਜ਼ਾਰ, ਆਨਲਾਈਨ ਚੈੱਕ ਕਰਾ ਕੇ ਵੇਖ ਲਓ ਜੀ, ਇਹਨਾਂ ਦਾ ਬਿਲਕੁਲ ਬਿੱਲ ਪੈ ਰਿਹਾ।
ਹੂੰ
ਅਸੀਂ ਇਹ ਨਹੀਂ ਕਹਿੰਦੇ ਬਿੱਲ ਦੇਣ ਨੂੰ ਅਸੀਂ ਤਿਆਰ ਹਾਂ। ਬਿੱਲ
ਕੀ ਦਿੱਕਤ ਕੀ ਆਉਂਦੀ ਹੈ ਮੀਟਰ ਦੇ ਨਾਲ? ਕੋਈ ਬਿੱਲ ਜ਼ਿਆਦਾ ਆਉਂਦੇ ਹੈ, ਕੀ ਪ੍ਰੋਬਲਮ?
ਬਿੱਲ ਜੀ ਇਹਦਾ ਬਹੁਤ ਜ਼ਿਆਦਾ, ਇੱਕ ਮਹੀਨਾ ਦਾ ਜਿਹੜਾ ਆਪਾਂ ਦੋ ਮਹੀਨੇ ਮਸਾਂ ਬਿੱਲ ਤਾਰਦੇ ਹਾਂ, ਇਹ ਇੱਕ ਮਹੀਨੇ ਦਾ ਬਿੱਲ ਆ।
ਹੂੰ
ਮੈਸੇਜ ਆਉਂਦੇ ਆ, ਮੈਸੇਜ ਦੇ ਨਾਲ ਜੇ ਪੰਜ ਸੱਤ ਹਜ਼ਾਰ ਰੁਪਈਆ ਇੱਕ ਗਰੀਬ ਆਦਮੀ ਨੂੰ ਜਿਹਨੇ ਆਪਣਾ ਚੁੱਲ੍ਹਾ ਹੀ ਚਲਾਉਣਾ ਵਾ, ਉਹਨੂੰ ਪੰਜ ਸੱਤ ਹਜ਼ਾਰ ਰੁਪਈਆ ਮਹੀਨੇ ਦਾ ਬਿੱਲ ਆ ਜੋ ਕਿੱਥੋਂ ਚਲਾਊਗਾ?
ਹੂੰ ਹੂੰ
ਅਸੀਂ ਆਨੇ ਆ ਮਕੈਨੀਕਲ ਮੀਟਰ ਸਾਨੂੰ ਜਿਹੜੇ ਪਹਿਲੇ ਲੱਗੇ ਲਾ ਕੇ ਦਿਓ, ਉਹਦੇ ਵਿੱਚ ਅਸੀਂ ਇਹ ਨਹੀਂ ਆਂਦੇ ਵੀ ਅਸੀਂ ਬਿਜਲੀ ਬੋਰਡ ਨੂੰ ਪੈਸੇ ਨਹੀਂ ਭਰਦੇ।
ਹੂੰ
ਸਾਨੂੰ ਦੋ ਰੁਪਈਏ ਤਿੰਨ ਰੁਪਈਏ ਯੂਨਿਟ ਤੋਂ ਅਸੀਂ ਸੌਖਾ ਭਰ ਸਕਦੇ ਹਾਂ, ਹਰ ਇੱਕ ਮਜ਼ਦੂਰ ਵਰਗ ਵੀ ਭਰ ਸਕਦਾ ਵਾ।
ਹੂੰ ਹੂੰ
ਜੇ ਅੱਜ ਇਹ ਚਿੱਪ ਵਾਲੇ ਮੀਟਰ ਲੱਗ ਗਏ ਤੇ ਜਿਹੜਾ ਮਜ਼ਦੂਰ ਵਰਗ ਆ ਉਹ ਬਿਲਕੁਲ ਬਿਜਲੀ ਨਹੀਂ ਆਪਣੀ ਖਪਤ ਕਰ ਸਕਦਾ, ਕਿਉਂਕਿ ਇਹਦੀ ਮਹਿੰਗਾਈ ਇੰਨੀ ਜ਼ਿਆਦਾ ਹੋ ਜਾਣੀ ਆ। ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਆ ਜਾਣਾ ਬਿਜਲੀ ਬੋਰਡ, ਉਹਨਾਂ ਆਪਣੀ ਮਰਜ਼ੀ ਦੇ ਨਾਲ ਹੀ ਆਪਣੇ ਕੋਲ ਬਿੱਲ ਪੇ ਕਰਨਾ ਵਾ। ਫਿਰ ਆਪਾਂ ਨੂੰ ਕਿਤੇ ਜਾਣ ਦੀ ਲੋੜ, ਜੇ ਸਾਡਾ ਕਿਤੇ ਮੰਨ ਲਓ ਚਿੱਪ ਦੇ ਵਿੱਚੋਂ ਪੈਸੇ ਖਤਮ ਹੋ ਗਏ, ਚਾਹੇ ਕੋਈ ਸਾਡਾ ਰਿਸ਼ਤੇਦਾਰ ਬੈਠਾ ਵਾ, ਚਾਹੇ ਹਨੇਰੇ 'ਚ ਬੈਠੇ ਆ, ਸਾਡੀ ਉਸੇ ਵੇਲੇ ਬੱਤੀ ਜਿਹੜੀ ਬੰਦ ਹੋ ਜਾਊਗੀ।
ਇਹ ਤੁਹਾਡੇ ਵੱਲੋਂ ਇਹ ਮਾ-
ਇਹ ਕਿੰਨੇ ਮੀਟਰ ਅੱਜ ਇੱਥੇ ਦੇਣ ਆਏ ਹੋ ਤੇ ਕਿੱਥੇ ਆ ਦੇਣ ਆਏ ਹੋ?
ਇਹ ਮੀਟਰ ਜੀ ਸਾਡੇ ਇੱਥੇ ਚਾਰ ਪੰਜ ਪਿੰਡ ਆ, ਬੋਪਾਰਾਂ ਤਿੰਨੇ ਪਿੰਡ ਨੇ ਛੱਡਣ ਆ, ਜਿਨ੍ਹਾਂ ਦੇ ਵਿੱਚੋਂ ਕੋਈ ਦੋ ਦੋ ਤਿੰਨ ਤਿੰਨ ਮੀਟਰ ਜੇ ਲੱਗੇ ਸੀ ਉਹ ਅਸੀਂ ਲਾਹ ਕੇ ਲਏ ਆ। ਇਸ ਤੋਂ ਅਗਾੜੀ ਅਸੀਂ ਜਿਹੜੇ ਅੱਗੇ ਨਹੀਂ ਲੱਗਣ ਦਾਂਗੇ, ਜਿਹੜਾ ਹੋਰ ਵੀ ਕਿਤੇ ਹੋਣਗੇ ਉਹ ਵੀ ਲਾ ਕੇ ਤੇ ਬਿਜਲੀ ਘਰ ਜਮ੍ਹਾਂ ਕਰਵਾ।
ਅੱਜ ਟੋਟਲ ਕਿੰਨੇ ਮੀਟਰ ਇੱਥੇ ਲੈ ਕੇ ਆਏ?
ਦਸ ਮੀਟਰ ਲੈ ਕੇ ਆਏ ਆ ਜੀ।
ਠੀਕ।
ਬਲਬੀਰ ਸਿੰਘ, ਮੈਂ ਬਲਾਕ ਪ੍ਰਧਾਨ ਚੋਗਾਵਾਂ। ਅਸੀਂ ਅੱਜ ਜਿਹੜੇ ਚੋਗਾਵੇਂ ਬਲਾਕ ਦੇ, ਕਿਉਂਕਿ ਸਾਡੇ ਸੂਬਾ ਪ੍ਰਧਾਨ ਵੱਲੋਂ ਕਾਲ ਹੀ ਵੀ ਜ਼ਿਲ੍ਹੇ ਦੇ ਵਿੱਚ, ਸਾਰੇ ਜ਼ਿਲ੍ਹੇ ਦੇ ਵਿੱਚ ਪੰਜਾਬ ਦੇ ਵਿੱਚ ਜਿੰਨੇ ਸਾਡੀਆਂ ਇਕਾਈਆਂ ਚੱਲਦੀਆਂ ਜਾਂ ਜਿੰਨੇ ਵੀ ਸੂਬੇ ਜ਼ਿਲ੍ਹੇ ਚੱਲਦੇ ਆ, ਉਹਨਾਂ ਦੇ ਵਿੱਚ ਅੱਜ ਦੀ ਪੰਜ ਤਰੀਕ ਦਾ ਕਾਲ ਦਿੱਤੀ ਵੀ ਜਿੰਨੇ ਵੀ ਸਮਾਰਟ ਮੀਟਰ ਇਹ ਲਾਹ ਦੇਣੇ, ਕਿਉਂਕਿ ਇਹ ਇੰਨੇ ਖਤਰਨਾਕ ਆ ਵੀ ਇਹ ਲੋਕਾਂ ਨੂੰ ਤੇ ਪਤਾ ਹੀ ਨਹੀਂ ਨਾ ਜੇ ਬਿੱਲ ਆਉਂਦਾ। ਜਿੱਦਣ ਇਹ ਸਾਰੇ ਲੱਗ ਗਏ, ਉਦਣ ਲੋਕ ਇਹਦਾ ਬਿੱਲ ਨਹੀਂ ਭਰ ਸਕਦੇ। ਇਸ ਕਰਕੇ ਅਸੀਂ ਸਾਰੇ ਹੀ ਪਿੰਡਾਂ ਦੇ ਵਿੱਚ, ਜਿਸ ਤਰ੍ਹਾਂ ਅਸੀਂ ਸਾਡੇ ਤਿੰਨ ਵੋਪਰਾਂ ਲੱਗਦੇ, ਤਿੰਨਾਂ ਵੋਪਰਾਂ ਦੇ ਵਿੱਚੋਂ ਦਸ ਮੀਟਰ ਲਾਹ ਕੇ ਲਿਆਂਦੇ ਆ, ਇਹਦੋਂ ਅਗਾੜੀ ਅਸੀਂ ਇਹਨਾਂ ਪਿੰਡਾਂ ਦੇ ਵਿੱਚ ਮੀਟਰ ਨਹੀਂ ਲੱਗਣ ਦਾਂਗੇ।
ਪਰ ਕਈ ਵਾਰ ਦੇਖਣ ਨੂੰ ਮਿਲਿਆ ਵੀ ਉਹ ਬਿਜਲੀ ਮਹਿਕਮੇ ਵਾਲੇ ਕਹਿੰਦੇ ਵੀ ਕਿਸਾਨ ਜਾਣਬੁੱਝ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਉਹਦੇ ਬਾਰੇ ਕੀ ਕਹਿਣਾ?
ਸਰਕਾਰ ਤੇ ਬੱਸਾਂ ਵਾਲੇ ਜਿਹੜੇ ਜਿਨ੍ਹਾਂ ਨੂੰ ਕੱਲ੍ਹ ਦਾ ਕੁੱਟ-ਕੁੱਟ ਕੇ ਅੰਦਰ ਦਿੱਤਾ, ਉਹਨਾਂ ਨੂੰ ਵੀ ਆਂਹਦੇ ਵੀ ਜਾਣ ਕੇ ਕਰਨਾ ਹੈ।
ਹੂੰ
ਸਰਕਾਰ ਨੂੰ ਕੌਣ ਗੁੰਮਰਾਹ ਕਰਨ ਡਿਆ? ਜਿੰਨੇ ਲੀਡਰ ਆ ਇਹਨਾਂ ਦੇ, ਜਿਹੜੇ ਆ ਪੰਜਾਬ ਸਰਕਾਰ ਆਈ ਹੁਣ, ਕਹਿੰਦੇ ਸੀ ਅਸੀਂ ਆਮ ਲੋਕ ਆ, ਪਰ ਜਿੰਨੇ ਵੀ ਇਹਨਾਂ ਦੇ ਪੈਰੋਕਾਰ ਲੀਡਰ ਨੇ ਜਿਹੜੇ ਉਤਲੇ ਲੈਵਲ ਦੇ ਆ, ਉਹਨਾਂ ਨੇ ਵੇਖੋ ਕੀ ਕੁਛ ਬਣਾ ਲਿਆ। ਉਹਨਾਂ ਵੱਲ ਵੇਖਣਾ ਆ, ਗਰੀਬਾਂ ਵੱਲ ਕਿਉਂ ਵੇਂਹਦੇ, ਜਿਨ੍ਹਾਂ ਦੇ ਕੋਲ ਵੀ ਕੋਈ ਨਹੀਂ ਬਿੱਲ ਦੇਣ ਜੋਗੀ ਸਮਰੱਥਾ ਨਹੀਂ ਹੈਗੀ।
ਅਗਲਾ ਸੰਘਰਸ਼ ਕੀ ਹੋਏਗਾ ਜੀ? ਅੱਜ ਤੁਸੀਂ ਮੀਟਰ ਦੇ ਦਿੱਤੇ, ਅਗਲਾ ਸੰਘਰਸ਼?
ਅਗਲਾ ਸੰਘਰਸ਼ ਹੋਏਗਾ, ਜੇ ਨਹੀਂ ਮਤਲਬ ਕਿ ਚੱਲਣਗੇ, ਸਾਡਾ ਡੀਸੀ ਸਾਹਿਬ ਨਾਲ ਵਾ ਗਿਆਰਾਂ ਤਰੀਕ ਦਾ, ਉਹ ਪਰਾਲੀ ਦੇ ਉੱਤੇ ਸਾੜਨ ਦਾ ਜਿਹੜਾ ਸੀ ਉਹ ਆ। ਜੇ ਜਿਸ ਤਰ੍ਹਾਂ ਅਸੀਂ ਲਾਹ ਕੇ ਦਿੱਤੇ, ਇਹ ਜਿਹੋ ਜਿਹਾ ਸੰਘਰਸ਼ ਇਹ ਚਾਹੁਣਗੇ, ਅਸੀਂ ਉਹੋ ਜਿਹਾ ਸੰਘਰਸ਼ ਪਿੰਡਾਂ ਦੇ ਵਿੱਚ ਕਰਾਵਾਂਗੇ। ਇਹੋ ਜਿਹਾ ਵਿਰੋਧ ਇਹਨਾਂ ਦਾ ਕਰਾਵਾਂਗੇ ਕਿ ਪਿੰਡਾਂ ਦੇ ਪਿੰਡ ਇੱਕ ਬੰਨੇ ਹੋ ਕੇ ਖਲੋ ਜਾਣਗੇ, ਕਿਉਂਕਿ ਅਜੇ ਸਾਡੇ ਕਿਸਾਨ ਯੂਨੀਅਨਾਂ ਦੇ ਨਾਲ ਛੇ ਸੱਤ ਪਰਸੈਂਟ ਲੋਕ ਤੁਰਦੇ ਆ।
ਹੂੰ
ਜਿੱਦਣ ਸਾਡੇ ਨਾਲ ਵੀਹ ਪਰਸੈਂਟ ਲੋਕ ਤੁਰ ਗਏ, ਇਹਨਾਂ ਸਰਕਾਰਾਂ ਨੂੰ ਦੱਸ ਦਾਂਗੇ ਵੀ ਕੀ ਭਾਅ ਤੁਲਦੇ।
ਅੱਜ ਪੂਰੇ ਪ- ਅਹ ਪੰਜਾਬ ਭਰ ਵਿੱਚ ਇਹ।